ਪਟਿਆਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਪੱਤਰਕਾਰ ਪ੍ਰੀਤ ਸਿੰਘ ਸੈਣੀ ਦੀ ਅਚਾਨਕ ਮੌਤ ਹੋ ਗਈ ਹੈ ਔਰ ਉਹਨਾਂ ਦੀ ਲਾਸ਼ ਘਰ ਦੇ ਵਿੱਚੋਂ ਬਰਾਮਦ ਕੀਤੀ ਗਈ ਹੈ। ਦਰਅਸਲ ਇਹ ਸਾਰਾ ਵਾਕਿਆ ਲੰਘੀ ਸ਼ਾਮ ਤੋਂ ਰਾਤ ਦੇ ਵਿੱਚ ਵਿੱਚ ਵਾਪਰਿਆ, ਜਦੋਂ ਅਚਾਨਕ ਪ੍ਰੀਤ ਸਿੰਘ ਸੈਣੀ ਨੇ ਆਪਣਾ ਫੋਨ ਚੁੱਕਣਾ ਬੰਦ ਕਰ ਦਿੱਤਾ। ਜਦੋਂ ਅਚਾਨਕ ਪ੍ਰੀਤ ਸਿੰਘ ਸੈਣੀ ਦੇ ਰਿਸ਼ਤੇਦਾਰਾਂ ਦੇ ਵੱਲੋਂ, ਉਸ ਦੇ ਦੋਸਤਾਂ ਮਿੱਤਰਾਂ ਦੇ ਵੱਲੋਂ ਉਸ ਦੇ ਨਾਲ ਸੰਪਰਕ ਬਣਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਅੱਗਿਓਂ ਫੋਨ ਨਹੀਂ ਚੁੱਕਿਆ। ਪਟਿਆਲੇ ਵਿੱਚ ਆਪਣੀ ਰਿਹਾਇਸ਼ ਵਿੱਚ ਮੌਜੂਦ ਸਨ ਪ੍ਰੀਤ ਸਿੰਘ ਸੈਣੀ ਜਦੋਂ ਉਹਨਾਂ ਨੇ ਆਖਰੀ ਸਾਹ ਲਏ। ਪ੍ਰੀਤ ਸਿੰਘ ਸੈਣੀ ਸਦਾ ਵਾਸਤੇ ਅਲਵਿਦਾ ਕਹਿ ਗਏ ਨੇ। ਉਹੀ ਪ੍ਰੀਤ ਸਿੰਘ ਸੈਣੀ ਜਿਨ੍ਹਾਂ ਨੇ ਲੰਘੇ ਸਮੇਂ ਦੇ ਵਿੱਚ ਪੱਤਰਕਾਰੀ ਦੇ ਅੰਦਰ ਵੱਡਾ ਨਾਮ ਹਾਸਲ ਕੀਤਾ। ਪ੍ਰੀਤ ਸਿੰਘ ਸੈਣੀ ਜਿਨ੍ਹਾਂ ਨੇ S G P C ਦੇ ਅੰਦਰ ਹੁੰਦੀਆਂ ਧਾਂਦਲੀਆਂ ਦੇ ਬਾਰੇ ਚ ਜ਼ਿਕਰ ਕੀਤਾ। ਪ੍ਰੀਤ ਸਿੰਘ ਸੈਣੀ ਜਿਨ੍ਹਾਂ ਨੇ ਵੱਡੇ ਵੱਡੇ ਅਹੁਦੇਦਾਰਾਂ ਨੂੰ ਸਿੱਧਾ ਚੈਲੰਜ ਕੀਤਾ ਔਰ ਨਾਲ ਦੀ ਨਾਲ ਉਹਨਾਂ ਨੇ ਉਹਨਾਂ ਦਾ ਪਰਦਾਫਾਸ਼ ਵੀ ਕੀਤਾ। ਉਹ ਪ੍ਰੀਤ ਸਿੰਘ ਸੈਣੀ ਆਪਣੇ ਘਰ ਦੇ ਵਿੱਚ ਮ੍ਰਿਤਕ ਹਾਲਤ ਦੇ ਵਿੱਚ ਪਾਏ ਗਏ ਨੇ। ਹਾਲਾਂਕਿ ਜਦੋਂ ਸਾਕ ਸੰਬੰਧੀਆਂ ਦੇ ਨਾਲ ਔਰ ਖਾਸ ਕਰਕੇ ਉਹਨਾਂ ਦੇ ਸਹੁਰਾ ਸਾਹਿਬ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਉਹਨਾਂ ਨੇ ਕੁਝ ਵੇਰਵੇ ਸਾਂਝੇ ਕੀਤੇ ਨੇ। ਜਾਣਕਾਰੀ ਮੁਤਾਬਕ ਦਰਅਸਲ ਪ੍ਰੀਤ ਸਿੰਘ ਸੈਣੀ ਲੰਘੇ ਕੁਝ ਦਿਨ ਪਹਿਲਾਂ ਜੈਪੁਰ ਗਏ ਹੋਏ ਸਨ, ਉੱਥੋਂ ਵਾਪਸ ਆ ਰਹੇ ਸਨ ਤਾਂ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਖਰਾਬ ਹੋ ਜਾਂਦੀ ਹੈ। ਉਸ ਵੇਲੇ ਮਾਮੂਲੀ ਬੁਖਾਰ ਦਾ ਹਵਾਲਾ ਦਿੱਤਾ ਜਾਂਦਾ ਹੈ ਤੇ ਦਵਾਈ ਲੈ ਕੇ ਉਹ ਬਿਮਾਰੀ ਠੀਕ ਹੋ ਜਾਂਦੀ ਹੈ। ਪ੍ਰੀਤ ਸਿੰਘ ਸੈਣੀ ਵਾਪਸ ਪਟਿਆਲਾ ਪਹੁੰਚ ਜਾਂਦੇ ਨੇ, ਪਟਿਆਲਾ ਪਹੁੰਚ ਕੇ ਆਪਣੇ ਕੰਮਕਾਰ 'ਚ ਰੁੱਝ ਜਾਂਦੇ ਨੇ, ਪਰ ਕੱਲ੍ਹ ਦੀ ਸ਼ਾਮ ਆਉਣ ਤੱਕ ਪ੍ਰੀਤ ਸਿੰਘ ਸੈਣੀ ਨਾਲ ਇਹੋ ਜਿਹਾ ਕੀ ਹੋ ਗਿਆ ਕਿ ਉਹਨਾਂ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਦਰਅਸਲ ਪ੍ਰੀਤ ਸਿੰਘ ਸੈਣੀ ਜਾਣਕਾਰੀ ਮੁਤਾਬਕ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਸਾਰੇ ਪਾਸੇ ਸੀਸੀਟੀਵੀ ਕੈਮਰਾਜ਼ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਜੋ ਫੁਟੇਜ ਦੇਖੀ ਗਈ ਹੈ ਉਸ ਦੇ ਮੁਤਾਬਿਕ ਔਰ ਉਹਨਾਂ ਦੇ ਸਾਕ ਸੰਬੰਧੀਆਂ ਦੇ ਮੁਤਾਬਿਕ, ਖਾਸ ਕਰਕੇ ਉਹਨਾਂ ਦੇ ਸਹੁਰਾ ਸਾਹਿਬ ਦੇ ਮੁਤਾਬਿਕ ਇਹ ਦੱਸਿਆ ਗਿਆ ਹੈ ਕਿ ਪ੍ਰੀਤ ਸਿੰਘ ਸੈਣੀ ਕੱਲ੍ਹ ਰਾਤ ਦੀ ਰੋਟੀ ਖਾ ਕੇ ਹਟੇ ਸਨ, ਉਸ ਤੋਂ ਬਾਅਦ ਆਪਣੀ ਦਵਾਈ ਖਾ ਕੇ ਹਟੇ ਸਨ ਤੇ ਉਸ ਤੋਂ ਬਾਅਦ ਉਹਨਾਂ ਦੀ ਗੱਲ ਯਾਨੀ ਕਿ ਸਹੁਰਾ ਸਾਹਿਬ ਦੀ ਗੱਲ ਪ੍ਰੀਤ ਸਿੰਘ ਸੈਣੀ ਦੇ ਨਾਲ ਹੁੰਦੀ ਹੈ ਔਰ ਉਸ ਵੇਲੇ ਹਾਲ ਚਾਲ ਪੁੱਛਿਆ ਜਾਂਦਾ। ਉਸ ਵੇਲੇ ਤਾਂ ਪ੍ਰੀਤ ਸਿੰਘ ਸੈਣੀ ਕਹਿੰਦੇ ਨੇ ਕਿ ਉਹ ਠੀਕ ਨੇ, ਚੜ੍ਹਦੀ ਕਲਾ 'ਚ ਨੇ, ਪਰ ਅੱਧੇ ਘੰਟੇ ਬਾਅਦ ਦੁਬਾਰਾ ਪ੍ਰੀਤ ਸਿੰਘ ਸੈਣੀ ਆਪਣੇ ਸਹੁਰਾ ਸਾਹਿਬ ਨੂੰ ਫੋਨ ਕਰਦੇ ਨੇ। ਮਹਿਜ਼ ਅੱਧੇ ਘੰਟੇ ਦੇ ਵਿੱਚ ਹਾਲਤ ਇੱਕਦਮ ਬਦਲ ਜਾਂਦੀ ਹੈ ਔਰ ਪ੍ਰੀਤ ਸਿੰਘ ਸੈਣੀ ਆਪਣੇ ਸਹੁਰਾ ਸਾਹਿਬ ਨੂੰ ਫੌਰਨ ਘਰ ਆਉਣ ਲਈ ਕਹਿੰਦੇ ਨੇ, ਕਿਉਂਕਿ ਉਹਨਾਂ ਦੀ ਹਾਲਤ ਜਿਹੜੀ ਹੈ ਉਹ ਖਾਸੀ ਵਿਗੜ ਗਈ ਸੀ। ਤੁਹਾਨੂੰ ਦੱਸ ਦਿੰਦੇ ਹਾਂ ਕਿ ਪ੍ਰੀਤ ਸਿੰਘ ਸੈਣੀ ਦੇ ਸਹੁਰਾ ਸਾਹਿਬ ਉਹਨਾਂ ਤੋਂ ਕੁਝ ਅੱਠ ਅੱਠ ਕਿਲੋਮੀਟਰ ਦੀ ਵਿੱਥ ਤੇ ਰਹਿੰਦੇ ਨੇ। ਪਟਿਆਲਾ ਦੇ ਤ੍ਰਿਪੜੀ ਦੇ ਵਿੱਚ ਉਹਨਾਂ ਦੇ ਸਹੁਰਿਆਂ ਦਾ ਘਰ, ਉੱਥੇ ਹੀ ਉਹ ਆਏ ਹੋਏ ਸਨ ਤੇ ਜਿੱਥੋਂ ਉਹਨਾਂ ਨੂੰ ਬੁਲਾਇਆ ਗਿਆ। ਫੌਰੀ ਤੌਰ ਦੇ ਉੱਤੇ ਉਹਨਾਂ ਨੂੰ ਆਪਣੇ ਘਰ ਬੁਲਾਇਆ ਗਿਆ, ਸੱਦਿਆ ਗਿਆ, ਕਿਉਂਕਿ ਉਹਨਾਂ ਦੀ ਹਾਲਤ ਬਹੁਤ ਜ਼ਿਆਦਾ ਨਾਜ਼ੁਕ ਹੋ ਗਈ ਸੀ। ਉਸੇ ਤਰ੍ਹਾਂ ਪ੍ਰੀਤ ਸਿੰਘ ਸੈਣੀ ਦੇ ਸਹੁਰਾ ਸਾਹਿਬ ਦੇ ਬਕੌਲ ਉਹ ਫੌਰੀ ਤੌਰ ਦੇ ਉੱਤੇ ਮੋਟਰਸਾਈਕਲ ਚੱਕ ਕੇ ਤੇ ਉਹਨਾਂ ਦੇ ਘਰ ਵੱਲ ਨੂੰ ਪਹੁੰਚੇ। ਜਦੋਂ ਵੀਹ ਮਿੰਟ ਤੱਕ ਉਹ ਉਹਨਾਂ ਦੇ ਘਰ ਪਹੁੰਚਦੇ ਨੇ ਤਾਂ ਅੰਦਰ ਜਾ ਕੇ ਉਹਨਾਂ ਨੂੰ ਆਪਣੇ ਜਵਾਈ ਦੀ ਲਾਸ਼ ਘਰ ਦੇ ਵਿੱਚ ਪਈ ਹੋਈ ਮਿਲਦੀ ਹੈ। ਪ੍ਰੀਤ ਸਿੰਘ ਸੈਣੀ ਦੀ ਲਾਸ਼ ਘਰ ਦੇ ਵਿੱਚੋਂ ਬਰਾਮਦ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਦੇ ਸਹੁਰਾ ਸਾਹਿਬ ਨੇ ਉੱਥੇ ਰੌਲਾ ਪਾਇਆ, ਆਸ-ਪਾਸ ਦੇ ਲੋਕਾਂ ਨੂੰ, ਗੁਆਂਢੀਆਂ ਨੂੰ ਇਕੱਠਿਆਂ ਕੀਤਾ ਔਰ ਉਸ ਤੋਂ ਬਾਅਦ ਉਹਨਾਂ ਦੀ ਲਾਸ਼ ਨੂੰ, ਉਹਨਾਂ ਦੀ ਬਾਡੀ ਨੂੰ ਹਸਪਤਾਲ ਲਿਜਾਂਦਾ ਗਿਆ। ਹਸਪਤਾਲ ਦੇ ਵਿੱਚ ਉਹਨਾਂ ਨੂੰ ਬ੍ਰੌਟ ਡੈੱਡ ਡਿਕਲੇਅਰ ਕਰ ਦਿੱਤਾ ਗਿਆ। ਖੈਰ, ਉਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਗਿਆ ਔਰ ਪੁਲਿਸ ਦੇ ਵੱਲੋਂ ਫਿਲਹਾਲ ਉਹਨਾਂ ਦੀ ਲਾਸ਼ ਨੂੰ ਰਜਿੰਦਰਾ ਹਸਪਤਾਲ ਦੇ ਮੋਰਚਰੀ ਦੇ ਵਿੱਚ ਰੱਖਿਆ ਗਿਆ। ਅਜੇ ਤੱਕ ਸੰਸਕਾਰ ਕਰਨ ਦੀ ਗੱਲ ਜਿਹੜੀ ਹੈ ਉਹ ਨਹੀਂ ਸਾਹਮਣੇ ਆਈ। ਅਣਪਛਾਤੇ ਕਾਰਨਾਂ ਕਾਰਨ ਅਚਾਨਕ ਉਹਨਾਂ ਦੀ ਮੌਤ ਹੋ ਗਈ ਹੈ। ਫਿਲਹਾਲ ਜਾਂਚ ਦਾ ਵਿਸ਼ਾ ਦੱਸਿਆ ਗਿਆ ਹੈ ਕਿ ਮੌਤ ਦਾ ਕਾਰਨ ਕੀ ਹੈ। ਹਸਪਤਾਲ ਦੇ ਵਿੱਚ ਮੋਰਚਰੀ ਦੇ ਵਿੱਚ ਉਹਨਾਂ ਦੀ ਲਾਸ਼ ਰੱਖੀ ਗਈ ਹੈ ਤੇ ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਉਹ ਕੀਤੀ ਜਾਵੇਗੀ। ਪੁਲਿਸ ਦੀ ਇਨਵੋਲਵਮੈਂਟ ਹੋ ਚੁੱਕੀ ਹੈ। ਪੁਲਿਸ ਨੇ ਅਜੇ ਤੱਕ ਇਸ ਮਾਮਲੇ ਨੂੰ ਲੈ ਕੇ ਕੋਈ ਸਪਸ਼ਟੀਕਰਨ ਤਾਂ ਨਹੀਂ ਦਿੱਤਾ, ਪਰ ਦੂਜੇ ਪਾਸੇ ਜਾਂਚ ਚੱਲਣ ਦੀ ਗੱਲ ਕੀਤੀ ਜਾ ਰਹੀ ਹੈ। ਹਾਲ ਹੀ ਦੇ ਵਿੱਚ ਪਰਿਵਾਰ ਜਿਹੜਾ ਆ ਉਹ ਜ਼ਰੂਰ ਇਹ ਮੰਗ ਕਰ ਰਿਹਾ ਆ ਕਿ ਸੀਸੀਟੀਵੀ ਖੰਗਾਲੇ ਜਾਣ, ਜਾਂਚ ਕੀਤੀ ਜਾਵੇ ਕਿ ਇਹੋ ਜਿਹਾ ਅਚਾਨਕ ਕੀ ਹੋ ਗਿਆ ਕਿ ਪ੍ਰੀਤ ਸਿੰਘ ਸੈਣੀ ਦੀ ਸਿਹਤ ਖਰਾਬ ਹੋਈ ਔਰ ਅੱਧੇ ਘੰਟੇ ਦੇ ਅੰਦਰ ਅੰਦਰ ਰੋਟੀ ਖਾਣ ਤੋਂ ਬਾਅਦ ਖਾਸ ਕਰਕੇ ਉਹ ਮੌਤ ਦੀ ਗੂੜ੍ਹੀ ਨੀਂਦ ਸੌਂ ਗਏ। ਆਖਰੀ ਦੇ ਵਿੱਚ ਆਪਣੇ ਸਹੁਰਾ ਸਾਹਿਬ ਦੇ ਨਾਲ ਗੱਲ ਕਰਦੇ ਨੇ ਔਰ ਉਸ ਤੋਂ ਬਾਅਦ ਪਰਲੋਕ ਸੁਧਾਰ ਜਾਂਦੇ ਨੇ। ਪ੍ਰੀਤ ਸਿੰਘ ਸੈਣੀ ਦੀ ਅਚਾਨਕ ਹੋਈ ਮੌਤ ਹੈਰਾਨੀਜਨਕ ਹੈ ਔਰ ਆਪਣੇ ਆਪ ਦੇ ਵਿੱਚ ਇਹ ਇੱਕ ਗੁੱਥੀ ਬਣ ਕੇ ਰਹਿ ਗਈ ਹੈ ਜੋ ਸੁਲਝਾਣੀ ਬਹੁਤ ਜ਼ਰੂਰੀ ਹੈ। ਦੱਸ ਦਿੰਦੇ ਹਾਂ ਕਿ ਪ੍ਰੀਤ ਸਿੰਘ ਸੈਣੀ ਆਪਣਾ ਨਿਊਜ਼ ਚੈਨਲ ਚਲਾਉਂਦੇ ਸਨ, ਆਪਣਾ YouTube channel ਚਲਾਉਂਦੇ ਸਨ ਔਰ ਉਹ ਸਾਰਾ ਕੰਮਕਾਰ ਉਹ ਆਪਣੇ ਘਰੋਂ ਕਰਦੇ ਸਨ, ਯਾਨੀ ਕਿ ਉਹਨਾਂ ਦੇ ਘਰ ਦੇ ਵਿੱਚ ਪ੍ਰੋਪਰ ਟੀਮ ਮੌਜੂਦ ਹੁੰਦੀ ਸੀ ਜਿਸ ਟੀਮ ਦੇ ਆਧਾਰ ਦੇ ਉੱਤੇ ਉਹ ਸਾਰਾ ਚੈਨਲ ਚੱਲਦਾ ਪਿਆ ਸੀ। ਪਰ ਸੋਮਵਾਰ ਨੂੰ ਟੀਮ ਨੂੰ ਛੁੱਟੀ ਕਰ ਦਿੱਤੀ ਜਾਂਦੀ ਹੈ, ਯਾਨੀ ਕਿ ਸੋਮਵਾਰ ਵਾਲਾ ਦਿਨ ਜਿਹੜਾ ਹੁੰਦਾ ਉਹ ਛੁੱਟੀ ਦਾ ਦਿਨ ਰੱਖਿਆ ਹੁੰਦਾ ਤੇ ਉਸ ਦਿਨ ਉਹਨਾਂ ਦੀ ਟੀਮਮੇਟਸ ਜਿਹੜੇ ਨੇ ਉੱਥੇ ਨਹੀਂ ਆਏ ਹੋਏ ਸੀਗੇ। ਘਰ ਦੇ ਵਿੱਚ ਪ੍ਰੀਤ ਸਿੰਘ ਸੈਣੀ ਇਕੱਲੇ ਸਨ। ਉਹਨਾਂ ਦੀ ਪਤਨੀ ਜਿਹੜੇ ਨੇ ਉਹ ਆਪ ਕਿਸੇ ਮੈਡੀਕਲ ਪ੍ਰੋਬਲਮ ਤੋਂ ਜੂਝਦੇ ਪਏ ਨੇ, ਜਿਸ ਵਾਸਤੇ ਉਹ ਆਪਣੇ ਪੇਕਿਆਂ ਦੇ ਘਰ ਰਹਿੰਦੇ ਨੇ ਤੇ ਪ੍ਰੀਤ ਸਿੰਘ ਸੈਣੀ ਸਾਰਾ ਕੰਮਕਾਰ ਆਪਣੀ ਰਿਹਾਇਸ਼ ਦੇ ਵਿੱਚ ਰਹਿ ਕੇ ਕਰਦੇ ਸਨ। ਉੱਥੇ ਹੀ ਉਹਨਾਂ ਦਾ ਆਫਿਸ ਬਣਿਆ ਹੋਇਆ ਸੀ, ਉੱਥੇ ਹੀ ਉਹ ਵੀਡੀਓ ਰਿਕਾਰਡ ਕਰਦੇ ਸੀ ਤੇ ਉੱਥੇ ਹੀ ਹੁਣ ਉਹਨਾਂ ਦੀ ਲਾਸ਼ ਬਰਾਮਦ ਹੋਈ ਹੈ, ਜਿਹੜੀ ਲਾਸ਼ ਉਹਨਾਂ ਦੇ ਸਹੁਰਾ ਸਾਹਿਬ ਨੇ ਆ ਕੇ ਵੇਖੀ ਹੈ ਸਭ ਤੋਂ ਪਹਿਲਾਂ। ਉਸ ਤੋਂ ਬਾਅਦ ਹਸਪੀਟਲ ਲਿਜਾਇਆ ਜਾਂਦਾ ਤੇ ਉਸ ਤੋਂ ਬਾਅਦ ਪੁਲਿਸ ਦੀ ਇਨਵੋਲਵਮੈਂਟ ਹੁੰਦੀ ਹੈ। ਫਿਲਹਾਲ ਇਹ ਆਪਣੇ ਆਪ ਦੇ ਵਿੱਚ ਗੁੱਥੀ ਬਣ ਗਿਆ ਸਾਰਾ ਮਾਮਲਾ। ਪ੍ਰੀਤ ਸਿੰਘ ਸੈਣੀ ਜਿਨ੍ਹਾਂ ਨੇ ਹੁਣ ਤੱਕ ਐਡੇ ਵੱਡੇ ਖੁਲਾਸੇ ਕੀਤੇ, ਖਾਸ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਹੁੰਦੀਆਂ ਧਾਂਦਲੀਆਂ ਬਾਰੇ ਆਵਾਜ਼ ਚੁੱਕੀ ਔਰ ਨਾਲ ਦੀ ਨਾਲ ਪੰਥਕ ਪੱਧਰ ਦੇ ਉੱਤੇ ਆਵਾਜ਼ ਬੁਲੰਦ ਕਰਨ ਦੀ ਹਰ ਕੋਸ਼ਿਸ਼ ਕੀਤੀ, ਉਹ ਪ੍ਰੀਤ ਸਿੰਘ ਸੈਣੀ ਹੁਣ ਸਾਡੇ ਵਿੱਚ ਨਹੀਂ ਰਹੇ ਔਰ ਆਖਿਰਕਾਰ ਉਹਨਾਂ ਦੀ ਲਾਸ਼ ਜਿਹੜੀ ਹੈ ਘਰੋਂ ਬਰਾਮਦ ਕੀਤੀ ਗਈ ਹੈ।
Subscribe to One India channel and never miss an update.